ਆ ਦੇਖੋ ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਇੱਥੇ ਬਿਆਸ ਦਰਿਆ ਤੇ ਬਾਹੂ ਪਰ ਇਹ ਮਾਦਾਹੋਣਾ ਦਾ ਬਜ਼ੁਰਗ ਬਾਪੂ ਨਾਲ ਆ ਰਿਹਾ ਘਰ ਦਾ ਸਾਰਾ ਸਮਾਨ ਲੈ ਕੇ ਚੱਲੇ ਇਹਨਾਂ ਦਾ ਸ਼ੈੱਡ ਸਾਰਾ ਜਿਹੜਾ ਉਹ ਡੇਪਿਆ ਵਾ ਸ਼ੈੱਡ ਜਿਹੜਾ ਸੀਗਾ ਉਹ ਪਰੀ ਤੱਕ ਸੀਗਾ ਸਾਰਾ ਡੇਪਿਆ ਘਰ ਵੀ ਡੇਪਿਆ ਲੱਗਾ ਘਰ ਦੀਆਂ ਜਿਹੜੀਆਂ ਨੀਆਂ ਉਹ ਸਾਰੀਆਂ ਡੇਪੀਆਂ ਪਿੱਛੇ ਨਿਕਲ ਗਈਆਂ ਤੇੜਾ ਬਾੜੀਆਂ ਨੇ ਆ ਦੇਖੋ ਸਾਰਾ ਪਿੱਛੇ ਨੂੰ ਡਿੱਗਣ ਵਾਲਾ ਇਹ ਦੇਖੋ ਸਾਹਮਣੇ ਘਰ ਆ ਉਹਦਾ ਵੀ ਸ਼ੈੱਡ ਡਿੱਪਿਆ ਤੇ ਘਰ ਕੋਲ ਸਾਰਾ ਹੀ ਉਹ ਵੀ ਰੁੜ ਗਿਆ ਹੈ ਤੇ ਇੱਕ ਇੱਥੇ ਵੀ ਘਰ ਸੀਗਾ ਉਹਦੋਂ ਤੁਹਾਨੂੰ ਵੀਡੀਓ ਪਾਈ ਸੀਗੀ ਕਮਾਤਾ ਦੀ ਜਿਹੜਾ ਉਹਨਾਂ ਦਾ ਵੀ ਘਰ ਸੀਗਾ ਉਹ ਵੀ ਜਿਹੜਾ ਸਾਰਾ ਘਰ ਉਹ ਤੇ ਨਾਮ ਨਿਸ਼ਾਨੀ ਮਿਟ ਗਿਆ ਉਹ ਤਾਂ ਘਰ ਸਾਰਾ ਰੁੜ ਗਿਆ ਵਿੱਚ ਹੀ ਤੇ ਆ ਵੀ ਸ਼ੈੱਡ ਡਿੱਪਿਆ ਇਧਰੋਂ ਹੁਣ ਇਹਨੂੰ ਢਾਹ ਲੱਗ ਰਹੀ ਹੈ ਬਹੁਤ ਜ਼ਿਆਦਾ ਮਾੜਾ ਹਾਲ ਆ ਤੇ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਆ ਆਵਾਜ਼ ਤੋਂ ਪਤਾ ਲੱਗਦਾ ਪਾਣੀ ਕਿੰਨਾ ਤੇਜ਼ੀ ਤੋਂ ਵਗ ਰਿਹਾ ਬਹੁਤ ਜ਼ਿਆਦਾ ਰੈਸਕਿਊ ਤੋਂ ਆਈ ਥੇ ਕੋਈ ਪਾਣੀ ਦੀ ਸਪੀਡ ਕੈਸਟੀਆਂ ਇੱਥੇ ਲਿਆਉਣੀਆਂ ਬਹੁਤ ਔਖੀਆਂ ਆ ਇਹ ਸਾਡੇ ਪਾਣੀ ਦੀ ਸਪੀਡ ਆ ਕੈਸਟੀਆਂ ਵੀ ਜਿਹੜੀਆਂ ਇੱਥੇ ਬਹੁਤ ਔਖੀਆਂ ਪਹੁੰਚਦੀਆਂ